ਮਾਨ ਜੋ ਕਮਿਸ਼ਨਰ ਸ੍ਰੀ ਸ਼ੋਪਨ ਸ਼ਰਮਾਨੀ ਕ੍ਰਿਸ਼ਕਰ ਪੁਲਿਸ ਜਲੰਧਰ ਦੀਆਂ ਹਦਾਇਤਾਂ ਦੇ ਸ਼ਹਿਰ ਦੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਬਹੁਤ ਸਾਰੇ ਉਪਾਲੇ ਕੀਤੇ ਜਾ ਰਹੇ ਹਨ ਜਿਸ ਦੇ ਵਿੱਚ ਪਬਲਿਕ ਦੇ ਨਾਲ ਵੱਖਰੀਆਂ ਵੱਖਰੀਆਂ ਤਰ੍ਹਾਂ ਐਸੋਸੀਏਸ਼ਨ ਹੋ ਗਿਆ ਮੀਟਿੰਗਸ ਕੀਤੀਆਂ ਜਾ ਰਹੀਆਂ ਮੁਹੱਲੇ ਵਾਲੇ ਜਿਹੜੀਆਂ ਕਮੇਟੀਆਂ ਹੈਗੀਆਂ ਉਹਨਾਂ ਦੇ ਨਾਲ ਟਰਾਂਸਪੋਰਟਰਾਂ ਦੇ ਨਾਲ ਜਿੰਨੀਆਂ ਵੀ ਟਰੱਕ ਯੂਨੀਅਨਸ ਹੋ ਗਈਆਂ ਉਹਨਾਂ ਦੇ ਨਾਲ ਮੀਟਿੰਗ ਕੀਤੀਆਂ ਜਾ ਰਹੀਆਂ ਜਿਹਦੇ ਵਿੱਚ ਅੱਜ ਅਸੀਂ ਜਿਹੜੀਆਂ ਬਾਬਾ ਦੀਪ ਸਿੰਘ ਕਲੋਨੀ ਸੀਗੀ ਉਹਨਾਂ ਦੇ ਜਿੰਨੇ ਵੀ ਕਮੇਟੀ ਦੇ ਮੈਂਬਰ ਸੀਗੇ ਉਹਨਾਂ ਦੇ ਨਾਲ ਪਲੱਸ ਜਿਹੜੀ ਉਹਨਾਂ ਦੇ ਉਥੋਂ ਦੇ ਲੋਕ ਸੀਗੇ ਉਹਨਾਂ ਦੇ ਨਾਲ ਮੀਟਿੰਗ ਕੀਤੀਆਂ ਜਿਹੜੀਆਂ ਵੀ ਟ੍ਰੈਫਿਕ ਨੂੰ ਸਹੀ ਤਰ੍ਹਾਂ ਸਚਾਰੂ ਢੰਗ ਨਾਲ ਚਲਾਉਣ ਵਾਸਤੇ ਔਰ ਪਲੱਸ ਜਿੱਥੇ ਕ੍ਰਾਈਮ ਕੁਝ ਪ੍ਰੋਬਲਮ ਹੁੰਦੀਆਂ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮ ਉਹ ਸੁਣੀਆਂ ਗਈਆਂ ਇਸ ਦੇ ਨਾਲ ਹੀ ਜਿਵੇਂ ਇੰਡੀਅਨ ਆਇਲ ਸੀਗੇ ਜਿੰਨੇ ਵੀ ਉਹਨਾਂ ਦੇ ਟਰੱਕ ਸੀਗੇ ਸਾਡੀਆਂ ਜਿਹੜਾ ਬਾਈਪਾਸ ਤੇ ਕਾਫੀ ਸਾਨੂੰ ਪ੍ਰੋਬਲਮ ਆਉਂਦੇ ਸੀਗੇ ਉਹਨਾਂ ਦੇ ਜਿਹੜੇ ਟਰੱਕ ਸੀਗੇ ਰੋਡ ਦੇ ਉੱਪਰ ਜਿਹੜੇ ਖੜਦੇ ਸੀਗੇ ਉਹਨਾਂ ਨੂੰ ਹਦਾਇਤ ਕੀਤੀ ਗਈ ਇੱਕ ਤੇ ਜਿਹੜੇ ਟਰੱਕ ਆ ਉਹ ਆਪਣੇ ਪਾਰਕਿੰਗ ਦੇ ਵਿੱਚ ਲਾਉਣ ਔਰ ਪ੍ਰੋਪਰ ਜਿਹੜਿਆ ਉਹ ਜਿਹੜੀ ਗੱਡੀ ਨੂੰ ਸਹੀ ਤਰ੍ਹਾਂ ਚਲਾਉਣਾ ਜੇ ਕਿਤੇ ਗੱਡੀ ਉਹਨਾਂ ਦੀ ਖਰਾਬ ਹੋ ਜਾਂਦੀ ਹੈ ਕਿਤੇ ਟਰੱਕ ਹਾਈਵੇ ਤੇ ਖਰਾਬ ਹੋ ਜਾਂਦਾ ਇਮੀਡੀਏਟਲੀ 112 ਤੇ ਜਿਹੜੀ ਆ ਉਹ ਕੰਪਲੇਨ ਕਰਨ ਤਾਂ ਜੋ ਜਿਹੜੀ ਆ ਇਮੀਡੀਏਟਲੀ ਉਹਨੂੰ ਉੱਥੋਂ ਟ੍ਰੈਫਿਕ ਜਿਹੜੀ ਆ ਨਾ ਜਦ ਤੱਕ ਜੰਕਸ਼ਨ ਹੋਵੇ ਕਿਉਂਕਿ ਹਾਈਵੇ ਹੈਗਾ ਉਹ ਬਹੁਤ ਲੰਮੇ-ਲੰਮੇ ਜਾਮ ਲੱਗ ਜਾਂਦੇ ਆ ਤੇ ਇਮੀਡੀਏਟਲੀ ਜਿਹੜੀ ਆ ਸਾਨੂੰ 112 ਤੇ ਇਨਫੋਰਮੇਸ਼ਨ ਦੇ ਦੇ ਇਸ ਦੇ ਨਾਲ ਮਾਡਲ ਟਾਊਨ ਦੇ ਵਿੱਚ ਜਿਹੜਾ ਸ਼ਹਿਰ ਦਾ ਪੌਸ਼ ਏਰੀਆ ਹੈਗਾ ਜਿੱਥੇ ਬਹੁਤ ਸਾਰੇ ਲੋਕ ਜਿਹੜੇ ਆ ਸ਼ਾਮ ਦੇ ਟਾਈਮ ਕਾਫੀ ਆਉਂਦੇ ਆ ਔਰ ਉੱਥੇ ਵੀ ਕਾਫੀ ਸਮੱਸਿਆਵਾਂ ਸੀਗੀਆਂ ਕਿ ਕੁਝ ਪ੍ਰੋਬਲਮ ਕੁਝ ਡਾਇਵਰਸ਼ਨਾਂ ਕਰਾਈਆਂ ਹੋਈਆਂ ਕੁਝ ਉਹਨਾਂ ਦੀਆਂ ਪ੍ਰੋਬਲਮ ਸੀਗੀਆਂ ਕਿ ਜਿਵੇਂ ਕੁਝ ਗਲੀਆਂ ਹੈਗੀਆਂ ਨਜ਼ਦੀਕ ਆ ਜਿੱਥੇ ਗੱਡੀਆਂ ਪਾਰਕ ਜਾਂ ਕੁਝ ਐਵੇਂ ਦੇ ਰੈਸਟੋਰੈਂਟ ਹੈਗੇ ਆ ਜਿਨ੍ਹਾਂ ਦੇ ਗੱਡੀਆਂ ਖੜੀਆਂ ਕਰਕੇ ਕਾਫੀ-ਕਾਫੀ ਦੇਰ ਤੱਕ ਜਿਹੜੇ ਕਸਟਮਰ ਆਪਣਾ ਆਰਡਰ ਦੇ ਕੇ ਉਹ ਉਹਨਾਂ ਨੂੰ ਜਿਹੜੀਆਂ ਪ੍ਰੋਬਲਮ ਆਉਂਦੀ ਸੀਗੀਆਂ ਉਹਦੇ ਨਾਲ ਟ੍ਰੈਫਿਕ ਜਾਮ ਰਹਿੰਦਾ ਉਹ ਨਬੀਆਂ ਮੁਸ਼ਕਿਲ ਸੁਣੀਆਂ ਗਈਆਂ ਸੀ ਕਿਉਂ ਸਾਡੀ ਪ੍ਰਾਇੋਰਟੀ ਦੇ ਉੱਤੇ ਸਾਰੇ ਜਲੰਧਰ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਜਾਮ ਨਾ ਲੱਗੇ ਇਮੀਡੀਏਲੀ ਜਿਹੜੀ ਸਾਡੀ ਮੂਵਮੈਂਟ ਹੁੰਦੀ ਆ ਮਾਨ ਜੋ ਕੇਪੀ ਸਾਹਿਬ ਵੱਲੋਂ ਜਿਹੜਾ ਆਈ ਟ੍ਰਿਪਲ ਸੀ ਸਾਡੇ ਕੰਟਰੋਲ ਨੂੰ ਹੈਗਾ ਉਥੇ 24 7 ਜਿਹੜੀਆਂ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਉਥੇ ਮੋਨੀਟਰ ਹੁੰਦੀਆਂ ਸਾਡੀਆਂ ਪੀਸੀਆਰ ਸਾਡੇ ਜਿੰਨੇ ਵੀ ਕਰੀਬ 1100 ਦੇ ਕੁਝ ਕੈਮਰੇ ਜਿਹੜੇ ਸਮਾਰਟ ਸਿਟੀ ਤੇ ਲੱਗੜੇ ਸੀਗੇ 300 ਕੁਝ ਕੈਮਰੇ ਸਾਡੇ ਚੱਲ ਰਹੇ ਜਿਦੇ ਵਿੱਚ ਕਿਤੇ ਨਹੀਂ ਕੋਈ ਕੰਜੈਸ਼ਨ ਜਾਂ ਕੋਈ ਇਮੀਡੀਏਟ ਕੋਈ ਟ੍ਰੈਫਿਕ ਜਾਮ ਹੁੰਦਾ ਜਾਂ ਕੋਈ ਰੋਂਗ ਪਾਰਕਿੰਗ ਹੁੰਦੀ ਹੈ ਤੇ ਇਵਿ ਜਿਹੜੀ ਜਿਹੜੀ ਆ ਪੀਸੀਆਰ ਦੀ ਮਦਦ ਦੇ ਨਾਲ ਟ੍ਰੈਫਿਕ ਜ਼ੋਨ ਚਾਰਜਾਂ ਦੀ ਮਦਦ ਦੇ ਨਾਲ ਉਹਨੂੰ ਰਿਮੂਵ ਕੀਤਾ ਜਾਂਦਾ ਤੇ ਕਾਫੀ ਉਹਦੇ ਨਾਲ ਬਹੁਤ ਸਾਰਾ ਟ੍ਰੈਫਿਕ ਦੇ ਵਿੱਚ ਫਰਕ ਪਿਆ ਪਬਲਿਕ ਦੇ ਵੀਊ ਵੀ ਕਾਫੀ ਅੱਛੇ ਆ ਰਹੇ ਆ ਔਰ ਸਾਡੀ ਪ੍ਰੋਪਰ ਜਿਹੜੀਆਂ ਸਾਡੀਆਂ ਜਿਹੜੀ ਟ੍ਰੈਫਿਕ ਰੇਂਗ ਇਸ ਜਿਹੜੀ ਡਰਾਈਵ ਹੈਗੀ ਆ ਵੇਟਿੰਗ ਸੀ ਕੰਟੀਨਿਊ ਸਾਡੀਆਂ ਚੱਲ ਰਹੀਆਂ ਵਾਂ ਔਰ ਸੰਘੁਤਲੀ ਜਿਹੜੀਆਂ ਸਾਡੇ ਜਿਹੜੀਆਂ ਪ੍ਰੋਬਲਮ ਜਿਹੜੀਆਂ ਸੌਲਟ ਸੌਲਟ ਆਊਟ ਹੋ ਰਹੀਆਂ ਨੇ